ਹੋਰ ਸਾਰੇ ਵੀਰ ਕੀ ਹਾਲ ਚਾਲ ਆ? ਸੁੱਖ ਸਾਂਦ ਹੋਵੋਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਠੀਕ ਠਾਕ ਇਲਾਕੇ ਸਾਰੇ ਵਧੀਆ। ਅੱਜ ਦਾ ਬਲੌਗ ਆਪਣਾ ਫੇਰ ਸ਼ੁਰੂ ਹੋ ਗਿਆ। ਫੇਰ ਮੱਕੀ ਕੇਰਨੀ ਸਾਰੀ ਦਿਹਾੜੀ ਤੇ ਅੱਜ ਸ਼ਾਹਕੋਟ ਜਾਣਾ ਮੱਕੀ ਲੈਣ। ਨਾ ਹੋਇਆ ਫਿਰ ਆਪਾਂ ਚੱਲ ਚੱਲਾਂਗੇ ਜੇ ਨਾ ਕੋਈ ਲੱਭਾ ਤੇ। ਤੇ ਹੁਣ ਅੱਜ ਮੱਕੀ ਦਾ ਬੀਜ ਥੁੜ ਗਿਆ ਸੀ, ਸ਼ਾਹਕੋਟੋਂ ਲੈਣ ਚੱਲੇ। ਕੋਈ ਨਹੀਂ, ਫਿਰਦੀ ਰਹਿਣ ਦੇ, ਜ਼ਿਆਦਾ ਮਿੱਠਾ ਨਹੀਂ ਇਹਨੂੰ ਚੰਗਾ, ਗੁੜ ਈ ਪਾਉਣਾ ਇਹਨੂੰ। ਤੇ ਅੱਜ ਹੁਣ ਡਲੀਆਂ ਦਾ ਕਰਨ ਲੱਗੇ ਪ੍ਰਬੰਧ ਥੋੜ੍ਹਾ ਜਿਹਾ ਨਾ। ਬਣੂ ਗੱਲ ਕਿ ਨਹੀਂ? ਕਿਹੜਾ ਹੈ?
ਡਲੀਆਂ ਵਾਹਵਾ ਨਿਕਲੀਆਂ ਵਿੱਚੋਂ।
ਉਹੀ ਘੱਟ ਪੈਣੀ ਮੁੜ ਕੇ। ਤੇ ਆਹ ਜਾਲੀ ਥੋੜ੍ਹੀ ਜਿਹੀ ਮੋਟੀ, ਇਹਦੇ ਵਿੱਚ ਦੀ ਡਲੀ ਲੰਘ ਜਾਂਦੀ ਤੇ ਫਸ ਜਾਂਦੀ ਆ। ਹੋਰ ਠੀਕ ਠਾਕ ਰਿਹਾ ਭਾਊ ਫਿਰ ਰਾਤ? ਤੇ ਅੱਜ ਕੌਣ? ਉਹ ਯਾਰ ਰੇਂਜ ਵੀ ਨਹੀਂ ਆਉਣ ਡਈ ਅੱਜ। ਆਹ ਵੇਖੋ ਲੁੱਕ ਆਪਣੇ ਟਰੈਕਟਰ ਦੀ, ਲਵਾ ਯਾਰ ਮੇਰਾ ਦਾ ਤੜਕੇ ਤੇ ਨਵੀਂ ਛਤਰੀ ਲਾਤੀ ਆ। ਤੇ ਦੱਸੋ ਕਿੱਦਾਂ ਦਾ ਲੱਗਾ? ਹਾਂ, ਤਾਰਾਂ ਤੂਰਾਂ ਜਿਹੀਆਂ ਲਾਹ ਦੇਣੀਆਂ ਆਪਾਂ, ਬਾਅਦ ਚ ਕਿਤੇ ਜਾ ਕੇ ਲਾਈਟਾਂ ਲਵਾ ਲਿਆਵਾਂ ਨਵੀਆਂ। ਸਾਰਾ ਕੁਝ ਕੱਢ ਦੇ, ਅੰਦਰ ਲਾ ਦੇ। ਬਹੁਤ ਵਧੀਆ ਡੁੱਸ ਬਣ ਗਈ ਆ ਟਰੈਕਟਰ ਦੀ ਡੁੱਸ। ਹੈਂ? ਕਿੰਨਾ ਕੁ ਛੇਕ ਵਾ?
ਲਾਇਆ ਖੱਪ ਵਿੱਚ ਸਮਾਨ ਬਹੁਤ ਲਾਇਆ, ਕੱਢਣਾ ਸੀ ਪਰ ਫਿਰ ਵੀ ਲੱਗ ਜਾਣੇ।
ਯਾਰ ਬਰੀਕ ਆ ਨਾ। ਛਾਨਣੇ ਦਵੇਂ ਚੈੱਕ ਕਰਕੇ ਵੇਖ ਲਾ ਵੀ ਜਿਹੜਾ ਤੈਨੂੰ ਲੱਗਦਾ ਸੋਹਣਾ। ਹਾਂ, ਜ਼ਿਆਦਾ ਮੋਟਾ ਈ ਆ ਬਾਬਾ, ਨਹੀਂ ਪਰ ਚੱਲ ਜਾਣਾ ਏ। ਨਹੀਂ, ਵਧੀਆ ਚੱਲ ਜਾਣਾ, ਇਹ ਤੋਂ ਬਰੀਕ ਤੇ ਫਿਰ ਮੈਨੂੰ ਸ਼ੱਕ ਉਹਨੇ ਕੱਢ ਵੀ ਦਿਆ ਕਰਨੀ ਆ। ਆਹ ਲਾ ਦਈਏ। ਆਹ ਜ਼ਿਆਦਾ ਬਰੀਕ, ਇਹਦੇ ਵਿੱਚ ਦੀ ਮੁੜ ਕੇ ਖਾਦ ਨਹੀਂ ਲੰਘਿਆ ਕਰਨੀ।
ਇੱਥੇ ਰੱਖ ਕੇ ਆਪਾਂ ਗ੍ਰਾਈਂਡਰ ਲਿਆਉਣੇ।
ਬਸ ਪੂਰਾ ਪੂਰਾ ਈ ਆ ਤੇ ਇੱਥੋਂ ਦੋ ਬਣਾ ਦੇ। ਆਹ ਜਿਹੜਾ ਵਾ ਵਿੱਚ ਆਪੇ ਮੁੜ ਕੇ ਥੱਲੇ ਲੱਗ ਜੂ ਘੁੰਮ ਕੇ, ਨਾਲੇ ਜਿਹੜਾ ਸਾਈਡਾਂ ਥਾਣੀ ਪੈਂਦਾ ਉਹ ਵੀ ਨਾ ਪਊਗਾ। ਮਾਸਾ ਭਾਊ ਵਧਵੇਂ ਵੱਢੀਏ।
ਆਹੋ। ਵੱਢ ਦਿੰਦੇ ਆ ਇੱਧਰੋਂ।
ਹਾਂ ਹਾਂ, ਜਿਹੜਾ ਵੀ ਟੇਢਾ ਚੜ੍ਹ ਜੂ ਉੱਤੇ। ਨਹੀਂ, ਉੱਤੇ ਬਾਬਾ ਰੱਖਿਆ ਕਰਾਂਗੇ ਨਾ, ਇੱਧਰੇ ਉੱਪਰ ਇਹਨੂੰ ਰੱਖਾਂਗੇ, ਥੱਲੇ ਇਹਨੂੰ ਕਰ ਦਿੰਨੇ ਆ।
ਥੱਲੇ ਰੱਖਣੀ ਆ।
ਹਾਂ, ਇਹਨੂੰ ਵਿੱਚ ਪਾਉਣਾ ਈ ਪਾਉਣਾ ਆਪਾਂ, ਇਹਦੀ ਸਪੋਰਟ ਵਾ।
ਨਿਕਲੋ ਸ਼ੇਰੋ, ਬਾਹਰ ਨਿਕਲੋ। ਜੋ ਦੂਜਾ ਉਹ ਆਂਹਦਾ ਨਿਸ਼ਾਨ ਨੂੰ ਲੈ ਆਓ, ਨਿਸ਼ਾਨ ਨੂੰ ਫੋਨ ਲਾਈਏ, ਫਿਰ ਆ ਜਾਂਦੇ। ਗ੍ਰਾਈਂਡਰ ਯਾਰ ਉਹ ਵੈਲਡਿੰਗ ਸੈੱਟ ਦੇ ਵਿੱਚ ਪਿਆ ਸੀ। ਵੇਖਿਆ ਕਿਸੇ ਨੇ ਗ੍ਰਾਈਂਡਰ ਆਪਣਾ ਓਏ? ਮੋਹਣੇ, ਗ੍ਰਾਈਂਡਰ ਦੇਖਿਆ? ਕੰਘੀ? ਇਹ ਕਿਹੜੇ ਟਾਈਮ ਦਾ ਸਿਰ ਵਾਹੁਣ ਡਿਆ ਤੂੰ? ਤੂੰ ਇੱਥੇ ਸੋਇਆ ਕਰ, ਤੂੰ ਘਰੇ ਵੀ ਉੱਥੇ ਵੀ ਪੈਂਦਾ ਈ ਆ, ਨਾਲੇ ਇੱਥੇ ਅਰਮਾਨ ਨਾਲ ਨਹਾ ਧੋ ਲਿਆ ਸਵੇਰੇ। ਭਾਜੀ ਉੱਠ, ਮਾਰੋ ਸੋਮਣ।
ਨਹਾ ਕੇ ਬਾਬਾ ਕਿੱਥੇ ਜਾਣਾ ਉਹ ਗੱਲ।
ਨਹਾ ਕੇ ਸਰੀਰ ਵਾਕਿਆ ਤਰ੍ਹਾਂ ਦੇ ਮਿੱਟੀ, ਨਾਲੇ ਪਾਣੀ ਦੀ ਬਚਤ, ਨਾਲੇ ਮਿੱਟੀ। ਆਹੋ, ਲਾਈਟ ਖੋਲ੍ਹ ਦੇ ਯਾਰ, ਉਹ ਵਾਧੂ ਮੁੜਿਆ ਘਰੜ ਘਰੜ ਕਰਦੀ ਰਹਿੰਦੀ। ਤੇ ਆਹ ਆਪਾਂ ਆਹ ਖੱਤਾ ਆਪਾਂ ਕੇਰਤਾ ਮੱਕੀ 92, 9108। ਅੱਜ 92 8 ਦਾ ਬੀਜ ਲੈ ਗਏ ਉਹਨੇ। ਆ ਜਾਓ, ਆ ਜਾਓ, ਆ ਜਾਓ। ਇਹ ਬੰਦੇ ਆਪਦਾ ਡੀਜ਼ਲ ਡੂਜ਼ਲ ਪਾ ਕੇ ਮਸ਼ੀਨਾਂ ਮਸ਼ੂਨਾਂ ਰੈਡੀ ਕਰਕੇ ਚੱਲ ਪੈਂਦੇ ਕੰਮ ਤੇ। ਤੇ ਆਪਾਂ ਚੱਲੇ ਹੁਣ ਬੀ ਲੈਣ। ਹੁਣ ਲਾਹ ਕੇ ਆਟੇ ਦੇ ਬੋਰੇ। ਇੱਥੇ ਢੇਰੀ ਕਰੀ ਜਾਣਾ। ਖੁੱਲ੍ਹ ਨਾ ਜਾਵੇ। ਸੱਤ ਬੋਰੇ ਆ ਨਾ? ਚਲੋ।
ਉਹ ਕੰਮ ਖੋਲ੍ਹ ਬੰਦ ਹੋ ਜਾਂਦੀ ਸੀ ਛੇਤੀ।
ਅੱਜ 9208 ਦਾ ਬੀਜ ਆਪਾਂ ਲਿਆ ਤੇ 1899 ਦਾ। ਹੁਣ ਇਹਨੂੰ ਦਵਾਈ ਲਾ ਕੇ ਬਲੌਗ ਬਣਾਈ ਜਾ ਕੇ ਤੂੰ ਵੀਡੀਓ ਬੰਦ ਕਰ। 1899 ਤੇ 9208 ਤੇ 1899 ਮਿਲ ਗਏ ਆਪਾਂ ਨੂੰ। ਤੇ ਅੱਜ ਫਿਰ ਗੱਡ ਦੇਣੇ ਆਪਾਂ ਜਾ ਕੇ। ਦਵਾਈ ਲਾ ਕੇ ਲੈ ਜਾਂਦੇ ਆ ਤੇ ਸ਼ਾਹਕੋਟੋਂ ਮਿਲੀ ਹੈ। ਆਪਣੇ ਸ਼ਹਿਰੋਂ ਤੇ ਜੋ ਗੰਦ ਪੇ ਜਿਹਾ ਦੇਈ ਜਾਂਦੇ, ਕੋਈ ਕੋਹਲੀ ਦੇਈ ਜਾਂਦਾ, ਕੋਈ ਧਮਣ ਦੇਈ ਜਾਂਦਾ। ਬਣਾ ਲਾ ਇੱਥੋਂ ਵੀਡੀਓ।
ਚੰਨੂ ਜੀ, ਵੀਡੀਓ ਬਣਾਉਂਦਾ।
ਚੈਨਲ ਆਪਣਾ।
ਹੂੰ।
ਚੈਨਲ ਆਪਣਾ।
ਕਿਹੜਾ?
Sandhu Farm Ahli Kalan.
ਅੱਛਾ, ਲਾਈਵ ਕਰਾਉਣਾ ਮੁੰਡੇ ਨੂੰ?
ਨਹੀਂ, ਲਾਈਵ ਨਹੀਂ, ਬਲੌਗ।
ਬਲੌਗ ਬਣਾਉਂਦਾ ਪਿਆ?
ਹਾਂ।
ਕਿਹੜਾ ਪਿੰਡ ਆ?
ਸੁਲਤਾਨਪੁਰ ਲੋਧੀ।
ਗੁਰਦੁਆਰੇ ਵੀ ਪਾਉਂਦਾ ਹੋਣਾ ਬਲੌਗ ਵੀ? ਗੁਰਦੁਆਰੇ ਵੀ ਪਾਉਂਦਾ ਨਾ?
ਨਹੀਂ ਨਹੀਂ, ਆਹੀ ਬਸ ਖੇਤੀਬਾੜੀ ਦੇ।
ਚੱਲ ਆ ਵੇ, ਤੈਨੂੰ ਬਲੌਗ ਤੇ ਲੈ ਕੇ ਆਈਏ। ਖੜ ਸਿੱਧਾ।
ਕਿੰਨਾ ਚਿਰ ਹੋ ਗਿਆ ਇੱਥੇ ਹੀ?
ਹੋ ਗਏ 8 ਸਾਲ ਦੇ।
ਇੱਥੋਂ ਪਤਾ ਲੱਗਦਾ ਵੀ ਬੰਦਾ ਦੁਕਾਨਦਾਰ ਵਧੀਆ ਵਾ। ਉਹ ਆਂਦੇ ਨਹੀਂ ਹੁੰਦੇ, ਬੰਦੇ ਪਰਖ ਲਓ, ਜਿਹੜਾ ਪੁਰਾਣਾ ਬੰਦਾ ਫਿਰ ਸਮਝ ਲਓ ਬੰਦਾ ਸਹੀ ਆ। ਜੇ ਬੰਦੇ 'ਚ ਕਾਣ ਹੋਵੇ ਫਿਰ ਔਖਾ ਹੋ ਜਾਂਦਾ ਕੰਮ। ਇਹਦੀ ਬੜੀ ਡਿਮਾਂਡ ਆ ਨਾ ਬੀਆਂ ਦੀ ਯਾਰ।
ਹਾਂਜੀ ਹਾਂਜੀ।
ਇਹ ਦੁਕਾਨ ਦਾ ਕੀ ਨਾਮ ਆ?
ਨਵ ਦੁਰਗਾ।
ਹੈਂ?
ਨਵ ਦੁਰਗਾ।
ਨਵ ਦੁਰਗਾ। ਚੱਲ ਵੀਰ, ਹੋ ਗਿਆ ਜੇ ਸਟਾਰਟ। ਆ ਵੀਰ ਲਾਉਂਦਾ ਇੱਥੇ ਦਵਾਈ।
ਕੱਢ ਲਾ, ਕੱਢ ਲਾ ਦਵਾਈ ਵਿੱਚੋਂ।
ਹੁਣ ਆਪਾਂ ਚਾਹ ਪੀਏ, ਨਾਲ ਖਾਈਏ ਚੂਰੀ।
ਨਾਲ ਚੂਰੀ। ਲੱਕੀ, ਸੱਟ ਕਿੱਥੇ ਲੱਗੀ ਤੇਰੇ?
ਲਾ ਦੇ।
ਉਹ ਇੱਥੇ ਸ਼ੈੱਡ 'ਚ ਤੁਹਾਡੇ।
ਓਏ, ਉਹ ਬੂਹਾ ਮਾਰ, ਆਪਣੇ YouTube channel
ਦਿਖਾਈ ਕਿੱਦਾਂ?
ਓਏ ਉਹ ਲੱਕੜ ਨਹੀਂ, ਲੱਕੜਾਂ ਨਹੀਂ ਲੱਗੀਆਂ ਹੋਈਆਂ, ਉਹ ਮੱਥੇ ਤੇ ਵੱਜੀ ਆ ਕੇ।
ਦਾ ਹੀ ਆਵੇ। ਸੱਟ ਲਵਾ ਲਈ ਯਾਰ, ਇਹ ਲੜ ਪਿਆ ਆਪਣੇ ਸ਼ੈੱਡ 'ਚ ਗਿਆ ਉਦਣ, ਇਹਦੇ ਮਗਰ ਲੱਗ ਗਏ ਕੁੱਤੇ ਤੇ ਭੱਜ ਪਿਆ ਗਾੜੀ ਲਾ ਕੇ, ਤੇ ਗਾੜੀ ਲੱਕੜ ਪਈ, ਉਹ 'ਚ ਸਿਰ ਠੋਕ ਗਿਆ।
ਹਾਂ। ਅੱਛਾ।
ਆਹ ਵੇ ਆਪਣਾ ਚੈਨਲ ਵੀ ਇੱਥੇ ਆਹ ਸੰਧੂ ਬ੍ਰਦਰ ਸਪੇਅਰ ਪਾਰਟ ਤੇ ਖੇਤੀ ਸਟੋਰ ਵਾਲਾ ਆਵੇ ਲੱਗਾ। ਇਹ ਤੇ ਵਿਜ਼ਿਟ ਕਰਿਆ ਕਰੋ, ਲੱਕੀ ਭਾਜੀ ਨੂੰ ਮਿਲ ਕੇ ਜਾਇਆ ਕਰੋ।
ਆ ਆਪਣੇ ਮਨੀਮ ਸਾਹਿਬ।
ਹਾਂ, ਇਹ ਚੂਰੀ।
ਆ ਮਨੀਮ ਦਾ ਹੈਲਪਰ।
ਹਾਂ ਭਾਜੀ, ਕੋਈ ਚਾਹ ਤੇ ਚੂਰੀ, ਸਾਨੂੰ ਚੂਰੀ ਪਿਆ ਦਿਓ ਅੱਜ।
ਹੈਲੋ। ਮੈਡਮ, ਦੋ ਚੂਰੀ
ਦੋ ਚੋਰੀ
ਤੇ ਦੋ ਕੱਪ ਚਾਹ ਦੇ।
ਜਲਦੀ ਨਾਲ ਗਿਆ ਜੀ
ਰੋਜ਼ ਵਾਲੀ।
ਰੋਜ਼ ਵਾਲੇ।
ਗੁਲਾਬਾਂ ਵਾਲੀ
ਇਹ ਲੱਕੀ ਭਾਜੀ ਨੇ ਸਾਨੂੰ ਚਾਹ ਪਿਆਈ ਆ ਤੇ ਇੱਕ ਆ ਕੀ ਓਏ?
ਚੂਰੀ।
ਚੂਰੀ ਖਵਾਈ ਆ। ਵੇਲਾ ਪਹਿਲਾਂ ਬੁੜੀਆਂ ਨੇ ਘਰੇ ਚੂਰੀ ਖਵਾਉਣੀ ਤੇ ਉਦੋਂ ਖਾਣੀ ਨਹੀਂ, ਤੇ ਹੁਣ ਮੁੱਲ ਦੀ ਚੂਰੀ ਖਵਾਉਣ ਡਏ।
ਛੋਟੇ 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 ਜਦੋਂ ਹੁੰਦੇ ਸੀ ਉਹੀ ਹੁਣ ਕੁੱਟ ਕੁੱਟ ਕੇ ਚੂਰੀ ਖਵਾਉਂਦੇ।
ਤੇ ਪਤਾ ਨਹੀਂ ਇਹ ਚ ਕਿਹੜਾ ਘਿਓ ਪਾਇਆ ਹੋਣਾ, ਦੇਸੀ ਘਿਓ ਦੀ ਚੂਰੀ ਹੁੰਦੀ।
ਉਹ ਖੰਡ ਪਾ ਲੱਭ ਲੈਣੀ ਹੈ, ਸ਼ੱਕਰ ਲੱਭ ਲੈਣੀ, ਉਹ ਵੀ ਇੱਕ ਮਿਲ ਗਈ।
ਬੰਦਾ ਹੈਗਾ ਨਾ ਕੋਈ ਆਪਾਂ ਬੀ ਵਾਵਾ ਵਾ।
ਬੀ ਪੁੱਤ ਖਾਦ ਪਾਉਣੀ ਪਾ ਤੇ ਬੀ ਨਾ ਵੱਖਰਾ ਵੱਖਰਾ ਦੂਜਾ ਵੀ ਮਿਲ ਗਿਆ ਨਾ ਆਪਾਂ ਨੂੰ ਸਾਰਾ 1899 ਜਿਹਾ ਵੀ। ਉਹ ਕਿੱਥੇ ਕਿੱਥੇ ਬੀਜਣਾ ਸੀ? 1899 ਬਸ ਠੀਕ ਆ, ਉਹ ਵੀ ਮਿਲ ਗਿਆ ਤੇ ਬੀਜ ਗਿਆ। ਉਹਦਾ ਤੁਹਾਨੂੰ ਬੀਜ ਆਉਣਾ ਵਾ, ਉਹ ਦਊਂਗਾ ਤੁਹਾਨੂੰ। ਉਹ ਆਪਾਂ ਵਧੀਆ ਪੈਲੀ 'ਚ ਬੀਜ ਦਿਓ ਕਹਿੰਦਾ, ਤੇ ਵੇਖਿਓ ਉਹਦਾ ਝਾੜ। ਉਹਨੇ ਆ 92 8 ਫੇਲ ਕਰਨੇ ਆ, 91 8 ਤੇ 92 8।
ਉਹਦੇ 42 ਚ ਬੀਜ ਦਾਂਗੇ, ਆਤੂ ਵਾਲੀ ਚੱਲ ਜਾਓ ਗਾਂ ਹੁਣ।
ਹੱਥ ਵਾਲੀ ਜੇ ਪੈਲੀ 5 ਕਿੱਲੇ ਉਰਲੇ ਠੀਕ ਆ ਤਰ੍ਹਾਂ, ਬਾਕੀ ਦੇ ਖੇਤ ਗਿਆ। ਉਹ ਬਣਾ ਲਾ ਟਰੈਕਟਰ ਨੂੰ। ਆ ਬੰਦ ਇਹ 9200 8 ਇੱਥੇ ਵੀ ਲਿਖਿਆ ਹੋਇਆ ਟੱਬਰ ਲਿਖਿਆ।
ਆ ਕੰਮ ਹੀ ਸਾਡੀ ਐਡੀ ਪੈਲੀ ਚੀਕਣੀ, ਇਹਨੂੰ ਅੱਜ ਦੂਜੀ ਵਾਰ ਰੂਟਾਵੀਟਰ ਵੱਜ ਚੱਲਿਆ ਤੇ ਅਜੇ ਵੀ ਪੈਲੀ ਪੂਰੀ ਮੱਕੀ ਦਾ ਜਿਹੜਾ ਸਵਾਦ ਆਉਣਾ ਚਾਹੀਦਾ ਨਾ, ਉਹ ਨਹੀਂ ਮੋਹਣ ਆਉਂਦਾ ਨਾ। ਇੱਕ ਰੂਟਾਵੀਟਰ ਹੋਰ ਮਾਰਨਾ ਪਊ ਆਪਾਂ ਨੂੰ। ਇਸੇ ਕਰਕੇ ਤੇ ਆਲੂ ਲਾਉਣੋਂ ਹਟ ਗਏ ਕਿ ਜਾਂ ਦੋਹਰ ਲਾਉਣੀ ਆਪਾਂ ਤੇ ਦੋਹਰ ਲਾ ਕੇ ਤੇ ਪੈਲੀ ਤਿਆਰ ਹੋ ਜਾਣੀ ਆ। ਇੱਕ ਜਾਂ ਹੁਣ ਦੂਜਾ ਮਰਾ ਕਿੰਨੀ ਆ ਰੂਟਾਵੀਟਰ, ਜੇ ਸਾਰੀ ਪੈਲੀ 60-70 ਕਿੱਲੇ ਆਪਾਂ ਤਿਆਰ ਕਰਨੀ ਹੁੰਦੀ ਤੇ ਦਿਨ ਰਾਤ ਟਰੈਕਟਰ ਵਾਹੁਣੇ ਪੈਣੇ ਤੇ ਫਿਰ ਜਾ ਕੇ ਤਿਆਰ ਹੋਣੀ। ਤੇ ਹੁਣ ਆਪਣੇ ਚ ਰੇਤ ਰੂਤ ਪੈ ਗਈ ਆ ਤੇ ਹੁਣ ਦੂਜਾ ਮਰਾ ਰੇਤ ਰੂਤ ਪੈ ਗਈ ਕਰਕੇ ਆਪਣੀ ਪੈਲੀ ਤਿਆਰ ਹੋ ਗਈ ਆ। ਇਸ ਕਰਕੇ ਆਹ ਵਾ ਸਾਡੇ ਮੰਡ ਦੇ ਹਾਲਾਤ। ਉੱਦਾਂ ਸਾਡੀ ਪੈਲੀ ਜਿਹੜੀ ਆ ਬਹੁਤ ਜ਼ਿਆਦਾ ਚੀਕਣੀ ਆ ਤੇ ਥੋੜ੍ਹੀ ਚਲੋ ਦਰਿਆ ਨੇ ਮਿੱਟੀ ਪਾਤੀ, ਰੇਤ ਪਾਤੀ ਕਰਕੇ ਹੁਣ ਥੋੜ੍ਹਾ ਜਿਹਾ ਮਨ ਜਿਹਾ ਵੀ ਕਰਦਾ ਵੀ ਉਹਨਾਂ ਪੈਲੀਆਂ ਨੂੰ ਜਿੰਨਾਂ 'ਚ ਰੇਤ ਪਈ, ਉਹਨਾਂ 'ਚ ਦੋਹਰ ਦੋਹਰ ਲਾਈ ਆਪਾਂ, ਇੱਕ ਰੂਟਾਵੀਟਰ ਮਾਰਿਆ ਤੇ ਦੋਹਰ ਦੋਹਰ ਲਾਈ ਤੇ ਪੈਲੀ ਤਿਆਰ ਹੋ ਗਈ। ਕਿੰਨਾ ਡੀਜ਼ਲ ਦਾ ਖਰਚਾ ਘਟ ਗਿਆ। ਹੁਣ ਇਹਦੇ ਉੱਤੇ ਮਨਸ਼ਾ ਕੋਨੇ ਦੀ ਮੱਕੀ ਨਹੀਂ ਨਿਕਲੀ, ਜਿੰਨਾ ਤੇ ਖਰਚਾ ਹੋ ਜਾਣਾ ਓਨੇ ਦੀ ਕੁੱਤੀ ਨਹੀਂ ਜਿੰਨੇ ਮੰਡੇ ਖਾ ਜਾਣੇ ਇਹਨੇ। ਇਸ ਕਰਕੇ ਜੇ ਮੀਂਹ ਪੈ ਗਿਆ ਤਾਂ ਵੀ ਗਈ, ਫਿਰ ਵੀ ਗਈ, ਤੇ ਜੇ ਨਾ ਪਿਆ ਤੇ ਇਹਨੂੰ ਬਣਾਉਂਦਿਆਂ ਬਣਾਉਂਦਿਆਂ ਸਾਡਾ ਵਾਹਣ ਹੋ ਜਾਣਾ।
ਫਿਰ ਕੰਮ
ਤੇ ਜਿਹੜੀਆਂ ਪੈਲੀਆਂ ਵੈਸੇ ਰੇਤਲੀ ਜਿਹੜੀ ਚੀਜ਼ ਆਪਾਂ ਆਂਹਦੇ ਨਾ, ਉਹੋ ਹੀ ਪੈਲੀ ਆ ਅਸਲ ਆਲੂ ਮੱਕੀ ਆ। ਜ਼ਿਆਦੀ ਪੱਕੀ ਜਿਹੜੀ ਪੈਲੀ ਆ ਨਾ, ਉਹ ਵੀ ਬੜਾ ਜ਼ੋਰ ਲਵਾਉਂਦੀ। ਇਹਦੀ ਢਿੰਮ ਹੀ ਨਹੀਂ ਮਰਨ ਡਈ।
ਆ ਗੰਨੇ ਦੇ ਮਤਲਬ ਕਿ ਪੈਲੀ।
ਹਾਂ, ਬਸ ਵੀ ਮਾੜੀ ਜਿਹੀ ਬਰੀਕ ਕੀਤੀ। ਚੱਲ ਮੇਰੇ ਭਾਈ, ਮੱਕੀ ਨੂੰ ਤਾਂ ਬਹੁਤ ਬਰੀਕ ਚਾਹੀਦੀ ਪੈਲੀ। ਚਲੋ ਹੁਣ ਆਪਾਂ ਇਹ ਕਰਨਾ, ਇਹਨੂੰ ਇੱਕ ਰੂਟਾਵੀਟਰ ਤੋਂ ਫੇਰ ਹਲ ਮਾਰ ਕੇ ਸਵੇਰੇ ਫੇਰ ਇਹ ਤੇ ਇੱਕ ਰੂਟਾਵੀਟਰ ਮਾਰ ਕੇ ਪਰਸੋਂ ਘੇਰ ਦੇਣੀ ਆਪਾਂ, ਜਿੱਦਾਂ ਦੀ ਫਿਰ ਬੱਦਲ ਬੁੱਦਲ ਦਾ ਨਹੀਂ ਪਤਾ, ਇੱਕ ਵਾਰ ਘਿਰ ਗਈ ਆਪੇ ਹੋਊ ਜਾਣੀ। ਹੁਣ ਅੱਜ ਸ਼ਾਹਕੋਟੋਂ ਸਾਰਾ ਬੀਜ ਲੈ ਆਂਦਾ, ਅੱਜ ਲੈ ਕੇ ਆਏ ਆ 9208 ਦਾ ਤੇ 1899 ਦਾ। ਇਹ ਦੋ ਬੀਜ ਲਿਆਂਦੇ ਆ, ਦਵਾਈ ਦੂਈ ਲੱਗ ਗਈ ਆ, ਲਵਾ ਕੇ ਲਿਆਏ। ਉਹ ਵੀਰ ਹੋਣੀ ਕੇਰਨ ਡਏ, ਇਹਨਾਂ ਨੂੰ ਚਾਹ ਪਿਆ ਕੇ ਮੁੰਡਿਆਂ ਨੂੰ ਫੇਰ ਉੱਥੇ ਜਾਂਦੇ ਆ। JCB ਵਾਲਿਆਂ ਦਾ ਨਹੀਂ ਕੰਮ ਚੱਲਿਆ, ਉੱਥੇ ਜਾਣਾ ਪੈਣਾ। ਏਦਾਂ ਹੀ ਸਾਰੀ ਦਿਹਾੜੀ ਲੰਘ ਜਾਂਦੀ। ਚਲੋ ਵਧੀਆ, ਮਾਲਕ ਕਿਰਪਾ ਰੱਖੇ, ਬਿਜ਼ੀ ਰਹੀਏ, ਫੇਰ ਹੀ ਆਨੰਦ ਆਉਂਦਾ। ਉਹਨੂੰ ਬੜੀ ਚਾਹ ਦੀ ਟੋਟ ਲੱਗੀ, ਉਹਨੂੰ ਚਾਹ ਪਿਆ ਜੀਏ।
ਫੋਨ ਕੀਤਾ?
ਮੈਂ ਆਉਂਦਿਆਂ ਸਾਰ ਹੀ ਮੈਂ ਬੰਦੇ ਆਪਣੇ ਚਾਹ ਤੋਂ ਵਿਲਕਣ ਡਏ, ਉੱਥੋਂ ਸਿੱਧੇ ਆਣ ਕੇ, ਅਜੇ ਮੈਂ ਆਣ ਕੇ ਬੈਠਾ ਨਹੀਂ ਜਦੋਂ ਤੇਰਾ ਫੋਨ ਆ ਗਿਆ। ਤੇ ਉਹ ਆਪਣੇ ਮੁੰਡੇ ਦੇ ਪ੍ਰਾਹੁਣੇ ਆਏ, ਮੈਂ ਉਹਨਾਂ ਕੋਲ ਬਹਿ ਗਿਆ ਘੜੀ। ਚਲੋ ਛਕੋ ਰੋਟੀ ਤੇ ਚਾਹ ਤੇ ਜ਼ਰੂਰੀ ਆ ਨਾ।
ਮੈਂ ਵੇਖਿਆ, ਮੈਂ ਕਿਹਾ ਧੰਨਵਾਦ ਚੱਲੇ ਤੇ ਮੈਂ ਕਿਹਾ ਚੱਲ ਰਾਣੇ ਨੂੰ ਆਹਨਾ, ਰਾਣੇ ਲਾ ਫੋਨ।
ਨਹੀਂ, ਓਦਾਂ ਆਹ ਖੱਤੇ ਤੇ ਭਾਊ ਤਿਆਰ ਆ।
ਹਾਂ, ਆਹ ਬਣ ਜਾਣੇ ਆ।
ਇਹ ਤੇ ਆਪਾਂ ਇੱਕ ਇੱਕ ਮਾਰ ਦਈਏ ਹੋਰ ਰੂਟਾਵੀਟਰ ਤੇ।
ਮਾਰਨਾ ਪੈਣਾ ਰੂਟਾਵੀਟਰ।
ਆਹ ਹਲਾਂ ਦਿੱਤੋਂ ਨਾ, ਸਵੇਰੇ ਫੇਰ ਇਹ ਤੇ ਦਿਹਾੜੀ ਠੋਕੀਏ।
ਇਹ ਅਜੇ ਸਵੇਰ ਦੀ ਦਿਹਾੜੀ ਇਹ ਪੈਲੀ ਹੈਗੀ ਆ।
ਨਹੀਂ, ਆਪਣੇ ਕੋਲ ਗਾੜੀ ਪੈਲੀ ਹੈਗੀ ਅਜੇ।
ਆਹੋ।
ਸਵੇਰੇ ਆਪਾਂ ਇਹਨੂੰ ਤਿਆਰ ਕਰੀਏ।
ਰੋਟੀ ਨਾਲ ਇਹਨੂੰ ਚੰਗੀ ਨਹੀਂ, ਸਰੀਰ ਭਾਰਾ ਹੋ ਜਾਊਗਾ। ਆਪਣੇ ਤੇ ਕਰਮਾਂ ਸਰੀਰ ਭਾਰਾ ਹੈਗਾ, ਹੁਣ ਇਹ ਤਾਂ ਨਾ ਭਾਰਾ ਕਰੇ ਸਰੀਰ। ਇਹ ਡਾਈਟ ਤੇ ਆ ਮੁੰਡਾ ਯੂਪੀ ਵਾਲਾ। ਪ੍ਰੀਤ ਵੀ ਵਧੀਆ ਜ਼ੋਰ ਲਾਉਂਦਾ ਮਿੱਟੀ ਦੇ ਹੱਕ ਨੂੰ, ਇਹ ਵੀ ਕਾਮਯਾਬ ਆ ਟਰੈਕਟਰ ਦਾ। ਹੁਣ ਆਪਾਂ ਮਿੱਟੀ ਦਾ ਵੇਖਣ ਆਏ ਆ ਵੀ ਕਿੰਨੀ ਕੁ ਹੋਰ ਪੈਂਦੀ ਆ। ਇਧਰੋਂ ਵੇਖ ਕੇ ਤੇ ਬਾਅਦ ਦੇ ਵਿੱਚ ਮੱਕੀ ਵੱਲ ਜਾਵਾਂਗੇ। ਬਸ ਹੁਣ ਮਿੱਟੀ ਵਾਲੇ ਟਰੈਕਟਰਾਂ ਦੀ ਬਾਹਲੀ ਜਖਣਾ ਲੱਗਦੀ, ਜ਼ੋਰ ਲੱਗਦਾ ਬੇਤੁਕਾ, ਕਦੀ ਗਾਂਹ ਕਦੀ ਪਿਛਾਂਹ। ਵੇਰ ਗਿਆ। ਤੇ ਹੁਣ ਆਪਣਾ ਇੰਨਾ ਕੁ ਟੋਟਾ ਰਹਿ ਗਿਆ ਬਸ ਤਿਆਰ ਕਰਨ ਵਾਲਾ, ਬਾਕੀ ਸਾਰੇ ਇੱਕ ਵਾਰ ਉੱਚੀ ਹੋ ਗਈ। ਹੁਣ ਇੱਥੇ ਮਿੱਟੀ ਪਾਵਾਂਗੇ ਇਹਦੇ ਉੱਤੇ, ਤੇ ਮਿੱਟੀ ਪਾ ਕੇ ਬਾਅਦ ਦੇ ਵਿੱਚ ਰਲਾ ਕੇ ਤੇ ਫੇਰ ਇਹਦੇ ਚ ਮੱਕੀ ਬੀਜਾਂਗੇ। ਨਾਲੇ ਰਾਹ ਬਣਾਉਣੇ ਆ।
ਇਹਨਾਂ ਕਹਿਣਾ ਜੋਬਨ ਕਰ ਮੈਂ ਧੋਣਾ।
ਇਹਨਾਂ ਗਾੜੀਓਂ ਗਲਾਸ ਕੌਲੀਆਂ ਫੜਨੇ ਵੀ ਇੱਥੇ ਹੁਣ ਵੇ ਆਖੀ ਜਾਂਦੇ ਫਲਾਨੇ ਦੀ ਕੌਲੀ ਆ।
ਹੁਣ ਕਹਿੰਦੇ ਜੋਬਨ ਨੇ ਇਹਨਾਂ
ਫੇਰ ਇਹਨਾਂ ਆਖਣਾ ਆ ਕੌਲੀਆਂ ਗਾੜੀ ਜੂਠੀਆਂ ਮੈਨੂੰ ਫੜਾਓ, ਮੈਂ ਧੋਣਾ ਸਾਰੀਆਂ। ਇੰਨਾ ਫਰਕ ਹੁੰਦਾ ਹੀ ਵੇਲਾ।
ਇਹਨਾਂ ਕਹਿਣਾ ਜੋਬਨ ਕੋਈ ਨੀ ਤੂੰ ਜਾ, ਮੈਂ ਧੋ ਕੇ ਆਉਣਾ।
ਹਾਂ, ਸੇਵਾ ਲੱਗ ਜੂਗੀ ਮੈਨੂੰ। ਤੇ ਇੱਥੇ ਆਖੀ ਜਾਂਦੇ ਕਿਹਦੀ ਕੌਲੀ ਆ।
ਹਾਏ ਓ ਰੱਬਾ, ਪਾਗਲ ਹੋ ਗਿਆ ਵੀ।
ਚੱਕ ਲਾ, ਤੂੰ ਹੀ ਚੱਕ ਲਾ, ਪਾਗਲ ਹੋ ਗਿਆ।
ਕੌਣ ਵਾ ਇਹ? ਆ ਵੀ ਸਕੀਮ ਵਧੀਆ ਈ। ਤਵੇ ਨਾਲ ਮਾਰਕਾ ਤੇ ਏਡਾ ਲੱਗਣ ਨਹੀਂ ਡਿਆ ਕਿ ਨਿਸ਼ਾਨੀ ਜੀ ਆ।
ਥੋੜਾ ਜਿਹਾ ਸਿੱਧਾ ਰੱਖਿਆ ਨਾ, ਟੇਢਾ ਰੱਖ ਦੇ, ਉਹ ਫਿਰ ਮੁੱਕਦੀ ਹੋਣੀ।
ਹਾਂ, ਜਿਸ ਤਰ੍ਹਾਂ ਤਵੀ ਲੱਗਦੀ ਆ, ਉਹ ਸਿਰਾ ਕਰਦਾ ਈ ਭਾਊ।
ਗਿੱਲਾ ਹੋਵੇ ਸੁੱਕਾ, ਉਹਦੇ ਚ ਹੁੰਦੀ ਪੋਰ ਬੰਦ ਭਾਜੀ। ਨਹੀਂ, ਉਹ ਡਲੀ ਡੁਲੀ ਤੈਨੂੰ ਕਹਿਣ ਡਿਆ।
ਡਲੀ ਡੁਲੀ ਤੇ ਨਹੀਂ ਉੱਤੇ ਡਿੱਗਦੀ, ਤੁਰਦਿਆਂ ਪਤਾ ਲੱਗ ਜਾਂਦਾ ਤਰ੍ਹਾਂ ਦੂਜਾ। ਉਹ ਖਾਦ ਵੇਖੀ ਜਾਂਦਾ ਨਹੀਂ, ਕਿਰਦੀ ਹੈਗੀ ਆ।
ਇਹ ਹੋ ਗਈ ਹੁਣ ਆਪਣੀ 1899 6 ਕਿੱਲੇ ਇੱਥੇ ਤਜਰਬੇ ਤੌਰ ਤੇ, ਪੈਲੀ ਵੀ ਚੰਗੀ ਆ।
ਮੈਨੂੰ ਭਲਕੇ ਛੁੱਟੀ ਦੇ ਦੇ।
ਬਾਕੀ ਵੇਖ ਲਾਂਗੇ। ਛੁੱਟੀ ਹੁਣ ਮੱਕੀ ਕੇਰ ਕੇ ਮਿਲਣੀ ਐ ਹੁਣ ਤੂੰ।
ਮੈਂ ਮਸ਼ੀਨ ਤੇ ਜਾਣਾ।
ਕੋਈ ਨਹੀਂ, ਇੱਕ ਦਿਹਾੜੀ ਨਾਲ ਤੈਨੂੰ ਕੋਈ ਫਰਕ ਨਹੀਂ ਪੈਣ ਲੱਗਾ। ਆਹ ਵੇਖੋ ਸਾਡਾ ਚਾਚਾ ਲਹਿੰਬਰ।
ਜੇ ਮੇਰਾ ਸੀਜ਼ਨ ਨਾ ਮਰ ਜੇ ਯਾਰ।
ਐਡਾ ਸੀਜ਼ਨ ਮਰਨ ਲੱਗਾ ਆਪਣਾ ਬਸ।
ਨਹੀਂ।
ਜਿਸ ਤਰ੍ਹਾਂ ਸਾਨੂੰ ਜਿੱਦਾਂ ਸਾਨੂੰ ਮੰਡੇ ਦਿੰਦਾ, ਉਹਨੂੰ ਦੋ ਮੰਡੇ ਉਹਨੂੰ ਦੇ ਦੇ, ਹੋਰ ਕੀ ਆ।
ਐਮਪੀ ਦਾ ਵਾ।
ਕੱਢਦਾ ਲੇੜਿਆ, ਆਪਾਂ ਕਿਹੜਾ ਕੱਢਣ ਡਏ। ਭਾਊ ਹੈਗਾ ਠੰਡਾ ਘਰਾਟ ਗਿਆ ਜੀ ਬਾਬਾ। ਸੋ ਕਈ ਵੀਰ ਪੁੱਛਦੇ ਆ, ਜਿਹੜੀ ਮੱਕੀ ਦੀ ਚੌੜਾਈ ਆ ਨਾ ਬੀ ਤੋਂ ਬੀ, ਉਹ 5 ਤੋਂ ਲੈ ਕੇ 9, 10, 11, 12, 13 ਤੱਕ ਕਿਤੇ ਵੀ ਰੱਖ ਲਓ ਤੇ ਉਹਦੇ ਤੋਂ ਲਾਗੇ ਨਾ ਜ਼ਿਆਦਾ ਕਰੋ, 5 ਤੋਂ ਥੱਲੇ ਨਾ ਕਰੋ। ਜਿੰਨੀ ਆਪਾਂ ਵਿਰਲੀ ਲਾਵਾਂਗੇ, ਓਨੀ ਮੱਕੀ ਦਾ ਝਾੜ ਵੀ ਫਰਕ ਪਊਗਾ, ਕਿਉਂਕਿ ਉਹਦੇ ਵਿੱਚ ਦੀ ਓਨੀ ਹਵਾ ਹੁਵਾ ਕ੍ਰਾਸ ਹੋਣ ਡੈ ਪੈਂਦੀ ਆ, ਉਹ ਵਧੀਆ ਰਹਿ ਜਾਂਦੀ ਆ। ਡੂੰਘਾਈ ਜਿਹੜੀ ਆ ਉਹ 2, 2.5, 3 ਇੰਚ ਤੱਕ, ਜਿੰਨੀ ਵੀ ਆਪਾਂ ਪੈਲੀ ਦਾ ਵੱਤਰ ਵੇਖ ਕੇ ਵੀ ਉਹ ਬੀਜਣੀ ਆ। ਜੇ ਪੈਲੀ 'ਚ ਵੱਤਰ ਘੱਟ ਆ ਤੇ ਫਿਰ 3 ਇੰਚ ਵੀ ਲੈ ਜਾਓ, ਕੋਈ ਚੱਕਰ ਨਹੀਂ, ਤੇ ਜੇ ਵੱਤਰ ਪੂਰਾ ਵਾ 2, 2.5 ਤੱਕ। ਬਾਕੀ 2, 2.5 ਬੀਜੀ ਹੋਵੇ ਤੇ ਉਹਦੇ ਹੋਰ ਫਾਇਦੇ ਹੋ ਜਾਂਦੇ ਆ ਵੀ ਜੇ ਮੀਂਹ ਮੂੰਹ ਪੈ ਜੇ ਬੀਜਣ ਲੱਗਿਆਂ ਤੇ ਉੱਚੀ ਹੋਵੇ ਫਿਰ ਕਰੰਡੀ ਨਹੀਂ ਜਾਂਦੀ ਬਾਹਲੀ, ਤੇ ਜੇ ਜ਼ਿਆਦੀ ਡੂੰਘੀ ਲਾਈ ਹੋਵੇ, ਕਈ ਵਾਰ ਜ਼ਿਆਦਾ ਮੀਂਹ ਪੈ ਜੇ ਤੇ ਮੁੜ ਕੇ ਉਹਨੂੰ ਨਿਕਲਣ ਲੱਗਿਆਂ ਥੋੜ੍ਹੀ ਦਿੱਕਤ ਆਉਂਦੀ ਆ। ਉਹਦੇ ਨਾਲ ਕੀ ਹੁੰਦਾ ਵਾ ਵੀ ਜਿਹੜੀ ਮੱਕੀ ਥੱਲੇ ਵਲ ਖਾਣ ਡੈ ਪੈਂਦੀ ਆ, ਵਲ ਖਾਧਿਆਂ ਬਾਅਦ ਦੇ ਵਿੱਚ ਮੱਕੀ ਦਾ ਜ਼ੋਰ ਥੱਲੇ ਲੱਗ ਜਾਂਦਾ ਤੇ ਬਾਅਦ ਚ ਔਖੀ ਹੁੰਦੀ ਆ। ਇਹਦਾ ਇਹੋ ਹੀ ਕਾਰਨ ਆ, ਜ਼ਮੀਨ ਵੇਖ ਕੇ ਡੂੰਘਾਈ ਜਿਹੜੀ ਉਹਦਾ ਪਤਾ ਲੱਗੂਗਾ। ਬਾਕੀ 2-2.5 ਇੰਚ ਤੇ ਚਾਹੀਦੀ ਆ ਨਾ, ਜਿਹੜੀ ਆਪਾਂ 1-1.5 ਇੰਚ ਉਹ ਫਿਰ ਉਤਲੇ ਬੰਨਿਓਂ ਸੁੱਕ ਜਾਂਦੀ ਆ। ਜੇ ਤੇ ਪਾਣੀ ਮਗਰੇ ਲਾ ਦੇਣਾ ਵਾ ਤੇ ਫੇਰ ਕੋਈ ਗੱਲ ਨਹੀਂ, ਇੰਨੀ ਵੀ ਚੱਲ ਜੂਗੀ। ਜੇ ਪਾਣੀ ਆਪਾਂ ਵੱਤਰ 'ਚ ਬੀਜਣੀ ਆ, ਫਿਰ 2-2.5 ਇੰਚ ਜਿਹੜੀ ਆ ਡੂੰਘਾਈ ਇਹਦੀ ਚਾਹੀਦੀ ਆ। ਬਾਕੀ ਚੌੜਾਈ ਜਿਹੜੀ ਆ 5 ਤੋਂ ਲੈ ਕੇ 12, 13 ਤੱਕ ਜਿੰਨੀ ਵੀ ਤੁਹਾਡੀ ਇੱਛਾ ਵਾ। ਬਾਕੀ ਤੁਹਾਨੂੰ ਇਹੋ ਆ ਵੀ ਜਿੰਨੀ ਆਪਾਂ ਵਿਰਲੀ ਲਾਵਾਂਗੇ, ਓਨੀ ਜਿਹੜੀ ਆ ਵਧੀਆ ਰਹੂਗੀ। ਉਹਦੇ ਨਾਲ ਕੀ ਆ ਵੀ ਹਵਾ ਵਿੱਚ ਕ੍ਰੋਸਿੰਗ ਹੋਊਗੀ, ਦਾਣਾ ਥੋੜ੍ਹਾ ਜਿਹਾ ਮੋਟਾ ਹੋ ਜਾਊਗਾ। ਤੇ ਇਹਦਾ ਤਾਂ ਤੁਹਾਨੂੰ ਮੈਂ ਆਹਨਾ ਵਾ ਵੀ ਜਿਸ ਤਰ੍ਹਾਂ ਮੰਨ ਲਓ ਵੀ ਅਸੀਂ ਹੁਣ ਅੱਗੇ 40 ਤੋਂ 45 ਕਿੱਲੋ ਬੀ ਪਾਉਣੇ ਸੀ ਕਣਕ ਦਾ, ਐਰਕੀ 35 ਕਿੱਲੋ ਪਾਇਆ ਵਾ ਤੇ 35 ਕਿੱਲੋ ਵਾਲੀ ਬੀ ਦਾ ਜਿਹੜਾ ਟਾਂਡਾ ਵਾ ਨਾ, ਉਹ ਥੱਲਿਓਂ ਮਜ਼ਬੂਤ ਵਾ। ਉਹਦੇ ਨਾਲ ਛਿੱਟਾ ਵੀ ਮਜ਼ਬੂਤ ਹੋ ਜਾਣਾ ਤੇ ਜਿਹੜਾ ਆਪਣਾ ਵਾ ਕਣਕ ਦੇ ਦਾਣੇ ਦਾ ਝਾੜ ਵੀ ਵੱਧ ਜਾਣਾ। ਜੇ ਕਣਕ ਭਾਰੀ ਹੋ ਗਈ ਤੇ ਝਾੜ ਵੱਧ ਜਾਣਾ। ਇਸੇ ਤਰ੍ਹਾਂ ਹੀ ਮੱਕੀ ਆ।
ਕਣਕ ਬਾਹਰ ਚੁਗਣੀ ਆ, ਹਰ ਤੋਂ।
ਨਹੀਂ ਤੇ ਉਹ ਹੈ ਹੀ ਆ। ਤੇ ਜੇ ਆਪਣੀ ਮੱਕੀ ਜੇ ਆਪਾਂ ਜ਼ਿਆਦੀ ਸੰਘਣੀ ਲਾਤੀ, ਉਹ ਟਾਂਡਾ ਬਰੀਕ ਹੋ ਜਾਣਾ ਤੇ ਓਨੀ ਛੱਲੀ ਜਿਹੜੀ ਆ ਘੱਟ ਪੈਣੀ ਆ। ਤੇ ਜੇ ਵਿਰਲੀ ਹੋਊਗੀ ਤੇ ਓਨੀ ਛੱਲੀ ਵੱਧ ਪਊਗੀ। ਉਹਦੇ ਨਾਲ ਕੀ ਹੋਊਗਾ ਵੀ ਮਜ਼ਬੂਤੀ ਵੱਧ ਜੂਗੀ ਤੇ ਦਾਣਾ ਜਿਹੜਾ ਮਜ਼ਬੂਤ ਹੋ ਜੂ, ਨਿੱਗਰ ਹੋ ਜੂ, ਉਹਦੇ ਨਾਲ ਵਜਨ ਵੱਧ ਜੂਗਾ। ਇਹ ਕਰਕੇ ਸੰਘਣੀ ਦਾ ਨਹੀਂ ਬਾਹਲਾ ਪ੍ਰੋਫਿਟ ਹੁੰਦਾ, ਵਿਰਲੀ ਦਾ ਹੁੰਦਾ ਵਾ। ਸੰਘਣੀ ਉਹ ਬੀਜ ਸਕਦਾ ਜਿਹਨੇ ਚਾਰ ਪਾਉਣਾ, ਉਹਨੂੰ ਪੱਠਿਆਂ ਦੀ ਜ਼ਿਆਦਾ ਲੋੜ ਹੁੰਦੀ ਆ ਤੇ ਉਹ ਬੀਜ ਲੇ, ਚਲੋ ਪੰਜ ਚਾਰ ਵੀ ਬੀਜ ਲੇ, ਛੇ ਵੀ ਬੀਜ ਲੇ। ਬਾਕੀ ਆਪਾਂ ਨੂੰ ਸੰਘਣੀ ਦਾ ਨਹੀਂ ਕੋਈ ਵੀ ਫਾਇਦਾ। ਜਿਹੜੇ ਮਗਰ ਮਾਰਨਾ ਇਹ ਗੇੜਾ ਸ਼ੇੜਾ। ਮਨਜਿੰਦਰ ਸਿੰਘ ਦੁਕਾਨ ਵਾਲਾ ਤੇ ਤਾਇਆ ਵੱਡਾ, ਤੇ ਅਸੀਂ ਚੱਲੇ ਹੁਣ ਖਾਦ ਲੱਦਣ, ਮੈਂ ਤੇ ਲੈਂਬਰ।
ਇਹ ਫੋਟੋ ਆਪਣੀ ਜਾਂਦੀ ਆ ਕਿੱਥੇ?
ਜਿੱਥੋਂ ਤਾਈਂ ਦੁਨੀਆ ਵੇਂਹਦੀ ਆ।
ਹਾਂ, ਨੈਟ ਤੇ ਆ। ਹਾਂ।
ਹਾਂ, ਹੁਣ ਆਪਾਂ ਸਵੇਰ ਦੀ ਮੱਕੀ ਦਾ ਜਿਹੜਾ ਪ੍ਰਬੰਧ, ਖਾਦ ਖੂਦ ਹੁਣੇ ਲੱਦ ਲੈਣ ਲੱਗੇ ਸਾਰੀ, ਤੇ ਸ਼ਾਮਾਂ ਲੱਦ ਕੇ ਖਾਦ ਤੇ ਫਿਰ ਜਿਹੜਾ ਸਵੇਰੇ ਬੰਦੇ ਵੇਲੇ ਨਾਲ ਤੁਰ ਪੈਂਦੇ, ਓਦਾਂ ਨਹੀਂ ਤੇ ਲੇਟ ਹੋ ਜਾਈਦਾ।